ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਤੋਂ ਲਾਹੌਰ ਗੁਰੂ ਅਰਜਨ ਦੇਵ ਜੀ ਦੇ ਨਾਲ ਪੰਜ ਸਿੰਘ ਭਾਈ ਜੇਠਾ ਜੀ, ਭਾਈ ਪਿਰਾਣਾ ਜੀ, ਭਾਈ ਪਿਰਾਗਾ ਜੀ, ਭਾਈ ਬਿਧੀਆ ਜੀ ਅਤੇ ਭਾਈ ਲੰਗਾਹ ਜੀ ਆਏ ਸਨ। ਚੰਦੂ ਨੇ ਗੁਰੂ ਅਰਜਨ ਦੇਵ ਜੀ ਨੂੰ ਆਪਣੇ ਮਹਿਲ ਦੇ ਤਹਿਖਾਨੇ ਦੀ ਹਨੇਰੀ ਕੋਠੜੀ ਵਿੱਚ ਅਤੇ ਸਿੰਘਾਂ ਨੂੰ ਵੱਖ-ਵੱਖ ਕੋਠੜੀਆਂ ਦੇ ਵਿੱਚ ਕੈਦ ਕਰ ਦਿੱਤਾ। ਸਿਪਾਹੀਆਂ ਨੂੰ ਹਿਦਾਇਤ ਕੀਤੀ ਕਿ ਗੁਰੂ ਜੀ ਨੂੰ ਭੋਜਨ, ਪਾਣੀ ਅਤੇ ਨੀਂਦ ਨਾ ਦਿੱਤੀ ਜਾਵੇ। ਗੁਰੂ ਅਰਜਨ ਦੇਵ ਜੀ ਨੂੰ ਚੰਦੂ ਨੇ ਪੂਰੇ 5 ਦਿਨ ਤਸੀਹੇ ਦਿੱਤੇ। ਪਹਿਲੇ ਦਿਨ ਗੁਰੂ ਜੀ ਅੱਗੇ ਸ਼ਰਤਾਂ ਰੱਖ ਕੇ ਡਰਾ ਕੇ ਸ਼ਰਤਾਂ ਮੰਨਣ ਲਈ ਕਿਹਾ ਗਿਆ। ਸ਼ਰਤਾਂ ਨਾ ਮੰਨਣ ਤੇ ਦੂਜੇ ਦਿਨ ਗੁਰੂ ਜੀ ਨੂੰ ਉਬਲਦੀ ਦੇਗ ਵਿੱਚ 24 ਘੰਟੇ ਬਿਠਾਇਆ ਗਿਆ। ਗੁਰੂ ਜੀ ਦੇ ਸਰੀਰ ਤੇ ਛਾਲੇ ਪੈ ਗਏ, ਪਰ ਗੁਰੂ ਜੀ ਸ਼ਾਂਤ ਅਤੇ ਅਡੋਲ ਰਹੇ। ਸਾਰੇ ਪਾਸੇ ਗੁਰੂ ਜੀ ਨੂੰ ਤਸੀਹੇ ਦੇਣ ਦੀ ਖਬਰ ਫੈਲ ਗਈ। ਇੱਕ ਗੁਰਸਿੱਖ ਦੀ ਪੁੱਤਰੀ ਪਾਪੀ ਚੰਦੂ ਦੀ ਨੂੰਹ ਸੀ। ਗੁਰੂ ਜੀ ਨੂੰ ਤਸੀਹੇ ਦੇਣ ਦੀ ਖਬਰ ਸੁਣ ਕੇ ਉਸ ਦਾ ਹਿਰਦਾ ਕੰਬ ਉੱਠਿਆ ਅਤੇ ਸੋਚਣ ਲੱਗੀ ਕਿ ਮੇਰੇ ਕਿੰਨੇ ਮਾੜੇ ਕਰਮ ਹਨ ਜੋ ਮੈਂ ਐਸੇ ਪਾਪੀ ਦੇ ਘਰ ਵਿਆਹੀ ਗਈ ਹਾਂ। ਮੇਰਾ ਪਾਪੀ ਸਹੁਰਾ ਸਾਡੇ ਗੁਰੂ ਜੀ ਨੂੰ ਕਿੰਨੇ ਦੁੱਖ ਦੇ ਰਿਹਾ ਹੈ। ਚੰਦੂ ਦੀ ਨੂੰਹ ਨੇ ਪਾਣੀ ਦੇ ਵਿੱਚ ਮਿੱਠਾ ਘੋਲਿਆ ਅਤੇ ਭੋਜਨ ਲੈ ਕੇ ਚੋਰੀ-ਚੋਰੀ ਗੁਰੂ ਜੀ ਦੇ ਦਰਸ਼ਨ ਕਰਨ ਲਈ ਚੱਲ ਪਈ। ਸਿਪਾਹੀਆਂ ਨੂੰ ਖੜਿਆਂ ਦੇਖ ਕੇ ਆਪਣੇ ਗਹਿਣੇ ਉਤਾਰ ਕੇ ਬੇਨਤੀ ਕੀਤੀ ਕਿ ਮੈਨੂੰ ਇੱਕ ਵਾਰੀ ਗੁਰੂ ਜੀ ਨੂੰ ਮਿਲਣ ਦਿੱਤਾ ਜਾਵੇ। ਲਾਲਚ ਦੇ ਮਾਰੇ ਸਿਪਾਹੀ ਚੁੱਪ ਰਹੇ। ਨੇਤਰਾਂ ਵਿੱਚ ਜਲ ਭਰ ਕੇ ਗੁਰੂ ਜੀ ਨੂੰ ਭੋਜਨ ਅਤੇ ਜਲ ਛਕਣ ਲਈ ਬੇਨਤੀ ਕੀਤੀ ਅਤੇ ਕਿਹਾ ਕਿ ਮੈਂ ਪਾਪੀ ਚੰਦੂ ਦੇ ਪੁੱਤਰ ਨੂੰ ਵਿਆਹੀ ਹੋਈ ਹਾਂ। ਮੈਂ ਪਤਾ ਨਹੀਂ ਕਿਹੜੇ ਮਾੜੇ ਕਰਮਾਂ ਕਰਕੇ ਇਹਨਾਂ ਪਾਪੀਆਂ ਦੇ ਘਰ ਵਿਆਹੀ ਗਈ ਹਾਂ। ਮੈਨੂੰ ਆਪਣੇ ਗੁਰਸਿੱਖ ਦੀ ਪੁੱਤਰੀ ਜਾਣੋ। ਗੁਰੂ ਜੀ ਨੇ ਵਚਨ ਕਹੇ ਕਿ ਤੂੰ ਗੁਰੂ ਦੇ ਨਾਲ ਪ੍ਰੇਮ ਰੱਖਿਆ ਹੈ, ਜੇ ਤੂੰ ਆਪਣਾ ਕਲਿਆਣ ਚਾਹੁੰਦੀ ਹੈ ਤਾਂ ਸਾਡੇ ਨਾਲ ਹੀ ਪ੍ਰਾਣ ਛੱਡ ਦੇਵੋ। ਚੰਦੂ ਨਰਕਾਂ ਵਿੱਚ ਪਵੇਗਾ, ਇਸ ਪਾਪੀ ਦਾ ਸਾਰਾ ਕੁਲ ਨਾਸ਼ ਹੋ ਜਾਵੇਗਾ। ਅਸੀਂ ਇਸ ਪਾਪੀ ਦੇ ਘਰ ਦਾ ਕੁਝ ਵੀ ਨਹੀਂ ਖਾਣਾ ਪੀਣਾ ਹੈ। ਚੰਦੂ ਦੀ ਨੂੰਹ ਨੇ ਕਿਹਾ, ਕਿਰਪਾ ਕਰਕੇ ਮੈਨੂੰ ਵੀ ਆਪਣੇ ਨਾਲ ਲੈ ਜਾਵੋ। ਇਹ ਕਹਿ ਕੇ ਚੰਦੂ ਦੀ ਨੂੰਹ ਵਾਪਿਸ ਮੁੜ ਗਈ। ਚੰਦੂ ਸੋਚਦਾ ਹੈ ਕਿ ਮੈਂ ਇਹਨਾਂ ਨੂੰ ਉਬਲਦੇ ਪਾਣੀ ਦੇ ਵਿੱਚ ਉਬਾਲ ਦਿੱਤਾ ਤਾਂ ਵੀ ਇਹ ਕੁਝ ਬੋਲਦੇ ਹੀ ਨਹੀਂ, ਅਡੋਲ ਬੈਠੇ ਹਨ। ਗੁਰੂ ਜੀ ਦੀ ਅਵਸਥਾ ਭੁੱਖ, ਪਿਆਸ ਅਤੇ ਨੀਂਦ ਤੋਂ ਰਹਿਤ ਸ਼ਾਂਤ ਬ੍ਰਹਮ ਗਿਆਨੀ ਦੀ ਅਵਸਥਾ ਬਣੀ ਹੋਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।